ਕੁੱਲ ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ, ਸਾਂਝਾ ਮੋਰਚਾ ਫਰੰਟ ਜਿੰਦਾਬਾਦ।
ਢਾਈ ਘੰਟੇ ਲਗਭਗ ਆਉਣ ਜਾਣ ਦਾ ਇੱਕ ਪਾਸੇ ਦਾ ਸਫ਼ਰ ਹੈਗਾ ਹੈ। ਔਰ ਇਸ ਸਾਰੇ ਮਾਮਲੇ 'ਚ ਜਿਸ ਵੀ ਬੰਦਿਆਂ ਨੇ ਟਰੈਕ ਕੀਤਾ ਹੋਊਗਾ ਇਸ ਨੂੰ, ਇਹ ਸਾਫ਼ ਹੈ ਕਿ ਉਹਨਾਂ ਨੇ ਢੰਗ ਨਾਲ ਇਸ ਨੂੰ ਦੇਖਿਆ ਆ। ਇਸ ਲਈ ਇਹ ਯੋਜਨਾਬੱਧ ਕਤਲੇਆਮ ਹੈ ਜਿਹੜਾ ਉਹ ਲੱਗਦਾ, ਔਰ ਇਸ 'ਚ ਨਿਸ਼ਾਨਾ ਵੀ ਇੱਕ ਖਾਸ ਫਿਰਕੇ ਨੂੰ ਬਣਾਇਆ ਗਿਆ, ਹਿੰਦੂ ਫਿਰਕੇ ਨੂੰ ਬਣਾਇਆ ਗਿਆ। ਸਾਫ਼ ਸੀ ਉਹਨਾਂ ਦਾ ਮਕਸਦ ਇਸ ਦੇਸ਼ ਦੇ ਵਿੱਚ ਹਿੰਦੂ ਮੁਸਲਮਾਨਾਂ ਦੀ ਖਾਈ ਹੈ ਜਿਹੜੀ ਉਹ ਗਹਿਰੀ ਕਰਨਾ ਸੀ।
ਭਾਵੇਂ ਅਸੀਂ ਅੱਜ ਗਿਣਤੀ ਵਿੱਚ ਥੋੜ੍ਹੇ ਨਜ਼ਰ ਆ ਰਹੇ ਹਾਂ, ਪਰ ਸਾਡੇ ਅੰਦਰ ਜਿਹੜਾ ਜਜ਼ਬਾ ਹੈ ਉਹ ਅਜਿਹਾ ਹੈ ਕਿ ਅਸੀਂ ਦੁਸ਼ਮਣਾਂ ਦੇ ਵਿਰੁੱਧ ਖੜ੍ਹੇ ਹਾਂ, ਅਸੀਂ ਉਸ ਤਾਕਤਾਂ ਦੇ ਵਿਰੁੱਧ ਖੜ੍ਹੇ ਹਾਂ ਜਿਹੜੀਆਂ ਤਾਕਤਾਂ ਸਾਨੂੰ ਵੰਡਣਾ ਚਾਹੁੰਦੀਆਂ।
ਚਾਹੀਦਾ ਗੱਲਬਾਤ ਰਾਹੀਂ ਮਾਹੌਲ ਠੀਕ ਕਰਨਾ ਚਾਹੀਦਾ, ਔਰ ਸਰਕਾਰ ਦੀ ਜਿੱਥੇ ਜ਼ਿੰਮੇਵਾਰੀ ਹੈ ਉਹ ਜ਼ਿੰਮੇਵਾਰੀ ਸਰਕਾਰ ਨੂੰ ਕਬੂਲਣੀ ਚਾਹੀਦੀ, ਔਰ ਅਮਿਤ ਸ਼ਾਹ ਨੂੰ ਅਸਤੀਫਾ ਜਿਹੜਾ ਉਹ ਦੇਣਾ ਚਾਹੀਦਾ। ਇਹ ਉਹਦਾ ਲਕੂਨਾ ਹੈ, ਉਹਦੀ ਘਾਟ ਹੈ, ਜਿਸ ਕਰਕੇ ਇਹ ਛੱਬੀ ਬੰਦੇ ਜਾਨ ਤੋਂ ਜਿਹੜੀ ਹੱਥ ਉਹ ਧੋ ਬੈਠੇ ਨੇ। ਸਰਕਾਰ ਨੇ ਇਹ ਵਾਅਦਾ ਕੀਤਾ ਸੀ ਕਿ ਤਿੰਨ ਸੌ ਸੱਤਰ ਤੋੜਨ ਤੋਂ ਬਾਅਦ ਮਾਮਲੇ ਹੱਲ ਹੋ ਜਾਣਗੇ, ਹੋਏ ਨਹੀਂ, ਕਿਉਂਕਿ ਕਸ਼ਮੀਰ ਦੀ ਪ੍ਰੋਬਲਮ ਸਿਆਸੀ ਪ੍ਰੋਬਲਮ ਹੈ, ਅਮਨ ਕਾਨੂੰਨ ਦਾ ਮਸਲਾ ਨਹੀਂ ਹੈ।
ਪਿਛਲੇ ਦਿਨੀ ਜਿਹੜੇ ਪਹਿਲਗਾਮ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਅੱਤਵਾਦੀਆਂ ਵੱਲੋਂ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਕਿਉਂਕਿ ਉੱਥੇ ਧਰਮ ਪੁੱਛ ਪੁੱਛ ਕੇ ਗੋਲੀ ਮਾਰੀ ਗਈ ਹੈ। ਔਰ ਉਸੇ ਸਬੰਧ ਦੇ ਵਿੱਚ ਸਮਾਣਾ ਵਿਖੇ ਅੱਜ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਔਰ ਉਸ ਕੈਂਡਲ ਮਾਰਚ ਦੇ ਵਿੱਚ ਜਿਹੜੇ ਉੱਥੇ ਸ਼ਹੀਦ ਹੋਏ ਜੰਮੂ ਕਸ਼ਮੀਰ ਦੇ ਵਿੱਚ, ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਜਾ ਰਹੀ ਹੈ।
ਪਹਿਲਗਾਮ ਹਮਲੇ ਦੇ ਵਿੱਚ ਆਪਣੀਆਂ ਜਾਨਾਂ ਗਵਾਉਣ ਵਾਲੇ ਬੇਕਸੂਰ ਨਾਗਰਿਕਾਂ ਨੂੰ ਜਿੱਥੇ ਸ਼ਰਧਾਂਜਲੀ ਭੇਟ ਕਰ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਸਤੀ ਮੰਦਰ ਸਮਾਣਾ ਤੋਂ, ਸਤੀ ਪਾਰਕ ਸਮਾਣਾ ਤੋਂ, ਜਿੱਥੇ ਕਿ ਅੱਜ ਪਹਿਲਗਾਮ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਕੈਂਡਲ ਮਾਰਚ ਕੱਢਿਆ ਗਿਆ। ਇਸ ਕੈਂਡਲ ਮਾਰਚ ਦੇ ਵਿੱਚ ਜਿਹੜੇ ਪਹਿਲਗਾਮ ਦੇ ਵਿੱਚ ਅਠਾਈ ਲੋਕ ਜਿਹੜੇ ਮੌਤ ਦੇ ਘਾਟ ਉਤਾਰ ਦਿੱਤੇ ਗਏ ਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਹ ਕਦਮ ਚੱਕਿਆ ਗਿਆ। ਔਰ ਸਮੂਹ ਟੀਚਰ ਯੂਨੀਅਨ ਵੱਲੋਂ ਔਰ ਕਿਤੇ ਨਾ ਕਿਤੇ ਵੱਡੇ ਕਿਸਾਨ ਆਗੂਆਂ ਵੱਲੋਂ ਇਹ ਜਿਹੜਾ ਅੱਜ ਕੈਂਡਲ ਮਾਰਚ ਸਤੀ ਮੰਦਰ ਪਾਰਕ ਤੋਂ ਲੈ ਕੇ ਤਹਿਸੀਲ ਪਾਰਕ ਤੱਕ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ। ਔਰ ਇਸ ਕੈਂਡਲ ਮਾਰਚ ਦੇ ਵਿੱਚ ਵੱਡੇ ਆਗੂ ਕਿਰਤੀ ਕਿਸਾਨ ਯੂਨੀਅਨ ਦੇ ਰਮਿੰਦਰ ਸਿੰਘ ਰਾਣਾ ਜੀ ਔਰ ਹੋਰ ਵੀ ਵੱਡੇ ਆਗੂ ਜਿਹੜੇ ਇੱਥੇ ਪਹੁੰਚੇ ਹੋਏ ਸਨ, ਜਿਨ੍ਹਾਂ ਦੇ ਵਿੱਚ ਅੱਗੇ ਤੁਹਾਡੀ ਗੱਲਬਾਤ ਵੀ ਕਰਾਵਾਂਗੇ। ਔਰ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਤੇ ਨਾ ਕਿਤੇ ਅੱਜ ਬਹੁਤ ਵੱਡੇ ਪੱਧਰ ਤੇ ਲੋਕ ਇੱਥੇ ਪਹੁੰਚੇ ਹੋਏ ਸਨ। ਸਮੂਹ ਜਿਹੜੀਆਂ ਨੇ ਟੀਚਰ ਯੂਨੀਅਨ ਵੱਲੋਂ ਔਰ ਕਿਸਾਨ ਜਥੇਬੰਦੀਆਂ ਵੱਲੋਂ ਇਹ ਜਿਹੜਾ ਪੂਨੀਆ ਸਾਹਿਬ ਵੀ ਖੜੇ ਨਜ਼ਰ ਆ ਰਹੇ ਨੇ, ਜਿਹੜੇ ਕ੍ਰਾਂਤੀ ਕਿਰਤੀ ਕਿਸਾਨ ਯੂਨੀਅਨ ਦੇ ਵੱਡੇ ਆਗੂ ਨੇ, ਉਹ ਵੀ ਇੱਥੇ ਆਪਾਂ ਲੋਕਾਂ ਨੂੰ ਸੰਬੋਧਨ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਬਹੁਤ ਵੱਡਾ ਜਿਹੜਾ ਇਹ ਹਾਦਸਾ ਵਾਪਰਿਆ, ਕਿਉਂਕਿ ਇਹ ਨਾ ਭੁੱਲਣ ਯੋਗ ਇਹ ਜਿਹੜਾ ਕਿਤੇ ਨਾ ਕਿਤੇ ਹਮਲਾ ਹੋਇਆ। ਸੋ ਇਸ ਹਮਲੇ ਤੇ ਬਹੁਤ ਚਿੰਤਾ ਵੀ ਜਤਾਈ ਗਈ ਹੈ ਔਰ ਕੈਂਡਲ ਮਾਰਚ ਵੀ ਕੱਢਿਆ ਗਿਆ। ਸਰ, ਅੱਜ ਸਮਾਣਾ ਕੈਂਡਲ ਮਾਰਚ ਦੇ ਵਿੱਚ ਪਹੁੰਚੇ ਹੋ ਔਰ ਹਾਲਾਤ ਜਿਹੜੇ ਆ ਦਿਨ ਬ ਦਿਨ ਖਰਾਬ ਹੁੰਦੇ ਜਾ ਰਹੇ ਹੈ, ਕਿਤੇ ਨਾ ਕਿਤੇ ਨਫ਼ਰਤ ਜਿਹੜੀ ਹੈ ਜ਼ਿਆਦਾ ਹੈਵੀ ਹੋ ਰਹੀ ਹੈ, ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ?
ਦੇਖੋ ਜੀ, ਇਹ ਸਾਡੇ ਦੇਸ਼ ਦੀ ਤੇ ਪਾਕਿਸਤਾਨ ਦੇਸ਼ ਦੀ ਗੰਦੀ ਰਾਜਨੀਤੀ ਕਰਕੇ ਆ। ਹਾਲਾਤ ਵਿੱਗੜ ਨਹੀਂ ਰਹੇ, ਅਸਲ ਦੇ ਵਿੱਚ ਹਾਲਾਤ ਵਿਗਾੜੇ ਜਾ ਰਹੇ ਆ।
ਸੋ ਹਰਮਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ ਇੱਥੇ ਪਹੁੰਚਣ ਤੇ। ਸੋ ਪ੍ਰਧਾਨ ਸਾਹਿਬ, ਬਹੁਤ ਮਾੜੀ ਘਟਨਾ ਹੋਈ ਹੈ ਔਰ ਉਸ ਤੋਂ ਵੀ ਮਾੜੀਆਂ ਘਟਨਾਵਾਂ ਇਹ ਹੋ ਰਹੀਆਂ ਨੇ ਕਿ ਕੱਲ ਅੰਬਾਲਾ ਦੇ ਵਿੱਚ ਵੀ ਮੁਸਲਮਾਨ ਭਰਾਵਾਂ ਦੇ ਦੁਕਾਨਾਂ ਨੂੰ ਨੁਕਸਾਨ ਕੀਤਾ ਗਿਆ, ਹੋਰ ਵੀ ਪਿੰਡਾਂ ਦੇ ਵਿੱਚ ਫੇਰੀਆਂ ਫੂਰੀਆਂ ਲਾਉਣ ਵਾਲੇ, ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ?
ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸਮਝਦੇ ਹਾਂ ਕਿ ਪਹਿਲਗਾਮ 'ਚ ਜਿਹੜੇ ਬੰਦੇ ਛੱਬੀ ਸਤਾਈ ਸਾਡੇ ਬੰਦੇ ਚਲੇ ਗਏ, ਇਹ ਬਹੁਤ ਹੀ ਮਾੜੀ ਗੱਲ ਹੋਈ ਹੈ ਔਰ ਅੱਜ ਅਸੀਂ ਇੱਕ ਕਿਸਮ ਨਾਲ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇਕੱਤਰ ਹੋਏ ਹਾਂ।
ਹੂੰ ਜੀ ਜੀ।
ਜੇ ਜਿਸ ਤਰ੍ਹਾਂ ਜੋ ਸਰਕਾਰ ਕਹਿ ਰਹੀ ਹੈ ਜਾਂ ਜਿਸ ਤਰ੍ਹਾਂ ਦਾ ਵੀ ਕੋਈ ਐਨਵਾਇਰਮੈਂਟ ਆਵੇ ਵੀ ਇਹ ਇੱਕ ਫਿਰਕੇ ਨੇ ਕੀਤਾ ਹੈ, ਕਸ਼ਮੀਰ ਦੀ ਪ੍ਰੋਬਲਮ 'ਚ ਜੇ ਇਹ ਗੱਲ ਵਾਪਰੀ ਹੋਵੇ ਤਾਂ ਅਸੀਂ ਸਮਝਦੇ ਹਾਂ ਕਿ ਜੇ ਕਸ਼ਮੀਰ ਦੀ ਤਹਿਰੀਕ ਦੇ ਕਿਸੇ ਅੰਦੋਲਨ ਨੇ ਕੀਤਾ ਤਾਂ ਇਹਦਾ ਕਸ਼ਮੀਰ ਦੇ ਅੰਦੋਲਨ ਨੂੰ ਫਾਇਦਾ ਕੋਈ ਨਹੀਂ ਹੋਣਾ, ਕਿਉਂਕਿ ਬੇਕਸੂਰ ਲੋਕਾਂ ਨੂੰ ਮਾਰ ਕੇ ਕੋਈ ਵੀ ਅੰਦੋਲਨ ਅੱਗੇ ਜਿੱਤਿਆ ਨਹੀਂ ਜਾ ਸਕਦਾ।
ਹੂੰ ਜੀ। ਹੂੰ
ਜਿੱਥੋਂ ਤੱਕ ਬਾਕੀ ਗੱਲਾਂ ਨੇ, ਇੱਕ ਤਾਂ ਇਸ ਸਾਰੇ ਮਾਮਲੇ ਦੀ ਬਹੁਤ ਡੂੰਘਾਈ ਨਾਲ ਨਿਆਇਕ ਜਾਂਚ ਹੋਣੀ ਚਾਹੀਦੀ ਹੈ।
ਜੀ।
ਸਿਕਿਉਰਿਟੀ ਲੈਪਸ ਆ ਜਿਹੜਾ, ਐਡੇ ਇੰਨੇ ਸੈਲਾਨੀ ਉੱਥੇ ਗਏ ਹੋਣ ਔਰ ਇੰਨੇ ਬੰਦੇ ਇਕੱਠੇ ਹੋ ਗਏ ਹੋਣ, ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ।
ਜੀ ਸਰ। ਹੂੰ
ਇਹ ਤਿੰਨ ਸੌ ਸੱਤਰ ਤੋੜ ਕੇ ਤੇ ਉਹਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਕੇ ਸਾਰਾ ਕੰਟਰੋਲ ਆਪਣੇ ਹੱਥ ਲੈ ਲਿਆ ਸੈਂਟਰਲ ਗੌਰਮੈਂਟ।
ਹੂੰ
ਇਹਦਾ ਮਤਲਬ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ।
ਹੂੰ
ਅੱਜ ਉਹ ਆਪਣੀ ਜ਼ਿੰਮੇਵਾਰੀ ਤੋਂ ਜਿਹੜਾ ਕਿਨਾਰਾ ਕਰਕੇ ਫੋਕੇ ਰਾਸ਼ਟਰਵਾਦ ਦਾ ਤੇ ਫੋਕੀ ਛਪੰਜਾ ਇੰਚ ਦੀ ਛਾਤੀ ਦਿਖਾਉਣ ਲੱਗੇ ਹੋਏ, ਇਸ ਕਰਕੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਕਬੂਲਣੀ ਚਾਹੀਦੀ ਹੈ।
ਹੂੰ ਜੀ ਹੂੰ
ਇਹ ਉਹਨਾਂ ਦੀ ਘਾਟ ਹੈ, ਲੈਕ ਹੈ, ਲਕੂਨਾ ਹੈ ਸਾਰੀ ਗੱਲ ਦੇ ਵਿੱਚ।
ਹੂੰ ਹੂੰ
ਔਰ ਇਸ ਮਾਮਲੇ 'ਚ ਅਮਿਤ ਸ਼ਾਹ ਨੂੰ ਅਸਤੀਫਾ ਦੇਣਾ ਚਾਹੀਦਾ, ਹੋਮ ਮਿਨਿਸਟਰੀ ਉਹਦੇ ਕੋਲ ਹੈ, ਸਾਰੀ ਗੱਲ ਦੀ ਮੁੱਖ ਰੂਪ 'ਚ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ।
ਜੀ।
ਜਿੱਥੋਂ ਤੱਕ ਜੋ ਕੁਝ ਵਾਪਰ ਰਿਹਾ ਕਿ ਬੀਜੇਪੀ ਨੇ ਇਸ ਮਾਹੌਲ 'ਚ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਬਜਾਏ ਕੇਂਦਰ ਸਰਕਾਰ ਨੇ ਇਸ 'ਚ ਫਿਰਕੂ ਧਰੁਵੀਕਰਨ ਦੀ ਖੇਡ ਖੇਡਣੀ ਸ਼ੁਰੂ ਕਰ ਦਿੱਤੀ।
ਜੀ ਸਰ, ਹੂੰ
ਇੱਕ ਪੂਰੇ ਤੇ ਪੂਰੀ ਕਮਿਊਨਿਟੀ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਔਰ ਅਸੀਂ ਉਹ ਦੇਸ਼ ਦੇਖ ਰਹੇ ਹਾਂ ਕਿ ਦੇਸ਼ 'ਚ ਇਸ ਨਫ਼ਰਤੀ ਪ੍ਰਚਾਰ ਦਾ ਅੱਜ ਹਾਲ ਇਹ ਹੈ ਕਿ ਵੀ ਵੀ ਕਸ਼ਮੀਰ ਤੋਂ ਆਏ ਹੋਏ, ਪੜ੍ਹਨ ਲਈ ਆਏ ਹੋਏ ਵਿਦਿਆਰਥੀਆਂ ਨੂੰ ਵੀ ਨੁਕਸਾਨ ਹੈ ਜਿਹੜਾ ਉਹ ਪਹੁੰਚਾਇਆ ਗਿਆ।
ਜੀ ਸਰ।
ਔਰ ਅਸੀਂ ਅੱਜ ਇਹ ਪ੍ਰੋਟੈਸਟ ਕਰਕੇ ਇੱਕ ਕਿਸਮ ਨਾਲ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਫਿਰਕੂ ਧਰੁਵੀਕਰਨ ਦੀ ਰਾਜਨੀਤੀ ਬੰਦ ਕੀਤੀ ਜਾਵੇ।
ਹੂੰ ਹੂੰ
ਔਰ ਦੂਸਰਾ ਨਾਲ ਦੀ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਦੋਹਾਂ ਮੁਲਕਾਂ ਨੂੰ ਗੱਲਬਾਤ ਰਾਹੀਂ ਮਾਮਲਾ ਹੱਲ ਕਰਨਾ ਚਾਹੀਦਾ।
ਜੀ।
ਜੇ ਕੋਈ ਡਿਸਪਿਊਟ ਨੇ ਦੋਹਾਂ ਮੁਲਕਾਂ 'ਚ, ਇਹਨਾਂ ਨੂੰ ਗੱਲਬਾਤ ਫੌਰੀ ਸ਼ੁਰੂ ਕਰਨੀ ਚਾਹੀਦੀ ਹੈ, ਜੰਗੀ ਮਾਹੌਲ ਨਹੀਂ ਬਣਾਉਣਾ ਚਾਹੀਦਾ।
ਹੂੰ
ਇਧਰੋਂ ਇਹ ਮਲੀਆਮੇਟ ਕਰਨ ਦੀਆਂ ਗੱਲਾਂ ਕਰ ਰਹੇ ਨੇ, ਉਧਰੋਂ ਬਿਲਾਵਲ ਭੁੱਟੋ ਗੱਲਾਂ ਕਰ ਰਿਹਾ ਹੈਗਾ, ਸਿੰਧ ਦਾ ਪਾਣੀ ਰੋਕਣ ਦੀਆਂ ਗੱਲਾਂ ਹੋ ਰਹੀਆਂ ਨੇ।
ਹੂੰ ਹੂੰ
ਹਾਲਾਂਕਿ ਇਹ ਗੱਲਾਂ ਹੋ ਨਹੀਂ ਸਕਦੀਆਂ, ਇੰਟਰਨੈਸ਼ਨਲ ਰਿਪੇਰੀਅਨ ਲਾਅ ਸਿਧਾਂਤ ਤਹਿਤ ਇਹ ਕੀਤਾ ਨਹੀਂ ਜਾ ਸਕਦਾ।
ਇੰਨਾ ਸੌਖਾ ਨਹੀਂ ਜਿੰਨਾ ਮਤਲਬ ਜੀ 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 ਜੀ।
ਇੰਨਾ ਸੌਖਾ ਨਹੀਂ ਜਿੰਨਾ ਇਹ ਬਣਾਇਆ ਜਾ ਰਿਹਾ। ਸੋ ਇਸ ਸਾਰੀ ਗੱਲ ਦੇ ਵਿੱਚ ਜਿਹੜਾ ਇਹ ਜੰਗੀ ਮਾਹੌਲ ਬਣਾਇਆ ਜਾ ਰਿਹਾ, ਇਸ ਜੰਗੀ ਮਾਹੌਲ ਨੂੰ ਜਿਹੜਾ ਠੱਲ ਪਾਉਣੀ ਚਾਹੀਦੀ ਹੈ, ਇਹਦੇ ਖਿਲਾਫ ਅਸੀਂ ਔਰ ਗੱਲਬਾਤ ਰਾਹੀਂ ਮਾਮਲਾ ਹੱਲ ਕਰਨਾ ਚਾਹੀਦਾ।
ਹੂੰ
ਔਰ ਨਾਲੋਂ ਨਾਲ ਸਾਡਾ ਇਹ ਹੈ ਕਿ ਜਿਹੜਾ ਟ੍ਰੇਡ ਬੰਦ ਕੀਤਾ ਹੈ।
ਹੂੰ
ਦੇਖੋ, ਆਮ ਆਵਾਮ ਮਿਲਣਾ ਚਾਹੁੰਦਾ, ਆਮ ਆਵਾਮ 'ਚ ਕੋਈ ਇੱਕ ਦੂਜੇ ਪ੍ਰਤੀ ਨਫ਼ਰਤ ਨਹੀਂ ਹੈ।
ਜੀ ਸਰ।
ਕਸ਼ਮੀਰ 'ਚ ਵੀ ਜਿਹੜਾ ਜਦੋਂ ਇਹ ਸਾਰਾ ਕੁਝ ਹੋਇਆ ਤਾਂ ਕਸ਼ਮੀਰੀ ਆਵਾਮ ਨੇ ਲੋਕਾਂ ਦੀ ਰਾਖੀ ਲਈ ਜਿਸ ਹਿਸਾਬ ਨਾਲ ਸਾਰੀ ਕਸ਼ਮੀਰ ਦੀ ਆਬਾਦੀ ਉੱਭਰ ਮਤਲਬ ਸੜਕਾਂ ਤੇ ਨਿਕਲ ਕੇ ਆਈ ਹੈ ਇਸ ਇਸ ਕਾਇਰਤਾਪੂਰਨ ਹਮਲੇ ਦੇ ਖਿਲਾਫ।
ਇਸੇ ਤਰ੍ਹਾਂ ਭਾਰਤ ਦੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿਹੜੇ ਪਾਕਿਸਤਾਨੀ ਹਿੰਦੂ ਨੇ ਉਹਨਾਂ ਦੇ ਵੀਜ਼ੇ ਅਸੀਂ ਬਰਕਰਾਰ ਰੱਖਾਂਗੇ, ਬਾਕੀਆਂ ਦੇ ਵੀਜ਼ੇ ਅਸੀਂ ਰੱਦ ਕਰ ਰਹੇ ਹਾਂ।
ਹੂੰ
ਸੋ ਦੋਨੋਂ ਦੇਸ਼ਾਂ ਦੀਆਂ ਸਰਕਾਰਾਂ ਖੁਦ ਧਰਮ ਦੇ ਚਸ਼ਮੇ ਦੇ ਵਿੱਚੋਂ ਇਸ ਚੀਜ਼ ਨੂੰ, ਅੱਤਵਾਦ ਨੂੰ ਦੇਖ ਰਹੀਆਂ ਨੇ, ਜਦ ਕਿ ਆਪਾਂ ਸਮਝਦੇ ਹਾਂ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਇਹ ਦੋਨੋਂ ਮੁਲਕਾਂ ਦੀਆਂ ਸਰਕਾਰਾਂ ਨੂੰ ਸੋਚਣਾ ਬਣਦਾ ਹੈਗਾ ਕਿ ਧਰਮ ਦੇ ਆਧਾਰ ਤੇ ਜੇ ਸਰਕਾਰਾਂ ਡਿਸੀਜਨ ਲੈਣਗੀਆਂ ਤਾਂ ਆਮ ਲੋਕਾਂ ਦੇ ਵਿੱਚ ਤਾਂ ਫਿਰ ਇਹ ਵੰਡੀਆਂ ਮਜ਼ਬੂਤ ਹੋਣਗੀਆਂ।
ਜੀ।
ਤੇ ਉਸੇ ਜਿਹੜੀ ਫਿਰਕੂ ਸਿਆਸਤ ਹੈਗੀ ਆ, ਜਿਹੜੇ ਧਰਮ ਦਾ ਪੱਤਾ ਖੇਡ ਕੇ ਲੋਕਾਂ ਦੀਆਂ ਵੋਟਾਂ ਪੱਕੀਆਂ ਕਰਨੀਆਂ ਚਾਹੁੰਦੀਆਂ ਨੇ।
ਜਸਵਿੰਦਰ ਭਾਜੀ, ਕਿਤੇ ਨਾ ਕਿਤੇ ਦੇਖੀਏ ਤਾਂ ਨਫ਼ਰਤ ਦਿਨ ਬ ਦਿਨ ਵੱਧਦੀ ਜਾ ਰਹੀ ਹੈ ਔਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹਰਿਆਣਾ ਦੇ ਵਿੱਚ ਤਸਵੀਰਾਂ ਆ ਰਹੀਆਂ ਨੇ ਕਿ ਮੁਸਲਮਾਨ ਭਰਾਵਾਂ ਦਾ ਨੁਕਸਾਨ ਕੀਤਾ ਜਾ ਰਿਹਾ ਹੈ ਨਾ ਜੀ। ਸੋ ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਨਹੀਂ ਲੱਗਦੀ?
ਵੀਰ ਜੀ, ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਦੇਖੋ, ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਅੱਤਵਾਦ ਕਿਸੇ ਵੀ ਧਰਮ ਦੇ ਰੂਪ ਵਿੱਚ, ਕਿਸੇ ਵੀ ਮੁਖੌਟੇ ਵਿੱਚ ਆ ਸਕਦਾ। ਪਰ ਤੁਸੀਂ ਵੇਖੋ, ਉੱਥੇ ਬੇਕਸੂਰ ਲੋਕਾਂ ਦੀਆਂ ਜਾਨਾਂ ਗਈਆਂ, ਬੇਕਸੂਰ ਲੋਕਾਂ ਦੇ ਉੱਤੇ ਅਤਿਆਚਾਰ ਹੋਇਆ, ਬੇਕਸੂਰ ਲੋਕ ਮਾਰੇ ਗਏ, ਪਰ ਉਹਨੂੰ ਜੋੜਿਆ ਇੱਕ ਧਰਮ ਦੇ ਨਾਲ ਜੋੜਿਆ ਗਿਆ। ਸਭ ਤੋਂ ਵੱਡੀ ਗੱਲ ਵੀ ਜਿਹੜੇ ਲੋਕ ਮਾਰੇ ਗਏ ਉਹਨਾਂ ਨੂੰ ਇੱਕ ਦਿਖਾਇਆ ਗਿਆ ਵੀ ਇੱਕ ਧਰਮ ਦੇ ਲੋਕ ਮਾਰੇ ਗਏ, ਪਰ ਜਿਨ੍ਹਾਂ ਲੋਕਾਂ ਨੇ ਉਹਨਾਂ ਲੋਕਾਂ ਦੀ ਹੈਲਪ ਕੀਤੀ, ਮਦਦ ਕੀਤੀ, ਉਹ ਘੋੜਸਵਾਰ ਨੇ ਕਿੰਨੀਆਂ ਜਾਨਾਂ ਬਚਾਈਆਂ, ਉਹਨੂੰ ਅੱਜ ਮੀਡੀਆ ਦਿਖਾ ਨਹੀਂ ਰਿਹਾ।
ਸਾਡੇ ਲਈ ਬਹੁਤ ਮਾੜੀ ਗੱਲ ਆ।
ਜਿਹੜੀਆਂ ਚੀਜ਼ਾਂ ਜਿਹੜੀਆਂ ਚੀਜ਼ਾਂ ਦਿਖਾਉਣ ਵਾਲੀਆਂ ਨੇ, ਉਹਨਾਂ ਨੂੰ ਉਹਲੇ ਕੀਤਾ ਜਾ ਰਿਹਾ।
ਉਹਲੇ ਕੀਤਾ ਜਾ ਰਿਹਾ। ਜਿਹੜੇ ਤੇ ਲੋਕਾਂ ਨੇ, ਉਹ ਦੋ ਮੁਸਲਮਾਨ ਭਰਾਵਾਂ ਨੇ ਜਿੱਥੇ ਜਾਨ ਬਚਾਈ ਉੱਥੇ ਇੰਨੇ ਜਣਿਆਂ ਦੀ, ਔਰ ਉਹਨਾਂ ਲੋਕਾਂ ਨੂੰ, ਉਹਨਾਂ ਮੁਸਲਮਾਨ ਭਰਾਵਾਂ ਨੂੰ ਸਾਡੇ ਉਹਦੇ ਮੀਡੀਆ 'ਚ ਦਿਖਾਇਆ ਨਹੀਂ ਜਾ ਰਿਹਾ। ਨਫ਼ਰਤ ਦੇ ਬੀਜ ਬੀਜੇ ਜਾ ਰਹੇ ਨੇ ਔਰ ਨਫ਼ਰਤ ਦੇ ਬੀਜ ਬੀਜਣ ਦੇ ਨਾਲ ਜਿਹੜੇ ਆ ਘਟਨਾਵਾਂ ਨੇ, ਅੰਬਾਲੇ ਦੀ ਘਟਨਾ ਹੋ ਰਹੀ ਆ ਜਾਂ ਕੁਝ ਹੋਰ ਥਾਵਾਂ ਤੇ ਘਟਨਾ ਹੋ ਰਹੀਆਂ ਨੇ, ਉਹਨਾਂ ਘਟਨਾਵਾਂ ਦਾ ਇੱਕ ਸਿੱਟਾ ਹੈ। ਇਹ ਚਾਹੀਦਾ ਇਹ ਸੀਗਾ ਕਿ ਦੋਨੋਂ ਚੀਜ਼ਾਂ ਦਿਖਾਈ ਜਾਂਦੀਆਂ। ਜੇ ਹਮਲਾ ਹੋਇਆ, ਜਿਨ੍ਹਾਂ ਨੇ ਕੀਤਾ ਉਹ ਵੀ ਦੱਸਿਆ ਗਿਆ, ਪਰ ਜਿਨ੍ਹਾਂ ਨੇ ਜਾਨਾਂ ਬਚਾਈਆਂ ਉਹਨਾਂ ਨੂੰ ਦੱਸਣਾ ਮੀਡੀਆ ਵਿੱਚ ਬਹੁਤ ਜ਼ਰੂਰੀ ਹੈ।
ਮੈਂ ਗੁਰਵਿੰਦਰ ਸਿੰਘ, ਪਿੰਡ ਸ਼ਾਹਪੁਰ ਜੀ, ਇਕਾਈ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅ, ਪ੍ਰਧਾਨ ਜੀ, ਜਿਹੜਾ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਔਰ ਕੀ ਕਹਿਣਾ ਚਾਹੋਗੇ?
ਜੀ,
ਕੁਝ ਸ਼ਰਾਰਤੀ ਅਨਸਰ, ਜਿਵੇਂ ਕੱਲ ਅੰਬਾਲੇ ਦੇ ਵਿੱਚ ਅ, ਮੁਸਲਮਾਨ ਭਰਾਵਾਂ ਦੀਆਂ ਦੁਕਾਨਾਂ ਨੂੰ ਵੀ ਤੋੜਿਆ ਗਿਆ ਹੈ। ਹੋਰ ਵੀ ਜਿਹੜੇ ਪਿੰਡਾਂ ਦੇ ਵਿੱਚ ਚਾਦਰਾਂ ਚੂਦਰਾਂ ਵੇਚਣ ਆਉਂਦੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਇਆ ਪਹੁੰਚਾਇਆ ਜਾ ਰਿਹਾ ਹੈ। ਕਿਵੇਂ ਦੇਖਦੇ ਹੋ ਇਹਨਾਂ ਸਾਰੀਆਂ ਚੀਜ਼ਾਂ ਨੂੰ?
ਉਹ ਬਹੁਤ ਨਿੰਦਣਯੋਗ ਹੈ ਜੀ।
ਹੂੰ
ਜਿਵੇਂ ਇਹ ਪਾਟਕ ਪਾਈ ਪਾ- ਜਾ ਰਹੀ ਹੈ ਜੀ ਸਿੱਖਾਂ 'ਚ ਤੇ ਹਿੰਦੂਆਂ 'ਚ ਹੈ, ਉਰੇ ਆਪਣੇ ਪੰਜਾਬ 'ਚ ਸਾਰੇ ਮਿਲ ਕੇ ਚੱਲ ਰਹੇ ਨੇ ਜੀ, ਤੇ ਇਹਨਾਂ ਨੇ ਵੋਟਾਂ ਕਰਕੇ ਕਰਿਆ ਜੀ, ਹੋਰ ਇਹ 'ਚ ਕੋਈ ਉਹ ਨਹੀਂ।
ਹੂੰ ਹੂੰ
ਸਾਡੇ ਸਮਾਣਾ ਸ਼ਹਿਰ ਹੈ ਜੀ, ਇੱਥੇ ਕੋਈ ਰੌਲਾ ਨਹੀਂ ਤੇ ਵਧੀਆ ਕੰਮ ਚੱਲਦਾ ਹੈ ਜੀ। ਇਹ ਤਾਂ ਇਹਨਾਂ ਨੇ ਪਾਟਕ ਪਾਉਣੀ ਸ਼ੁਰੂ ਕਰੀ।